ਇਤਿਹਾਸ ਗਵਾਹ ਹੈ ਕਿ ਜਦੋਂ ਵੀ ਪੰਜਾਬ ਦੀ ਧਰਤੀ ਤੇ ਕੋਈ ਤੀਜੀ ਧਿਰ, ਕੋਈ ਪੰਥਕ ਸੋਚ ਸਿਰ ਚੁੱਕਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਦਿੱਲੀ ਅਤੇ ਪੰਜਾਬ ਦੀਆਂ ਸਥਾਪਿਤ ਪਾਰਟੀਆਂ ਇੱਕ ਹੋ ਜਾਂਦੀਆਂ ਨੇ। ਅੱਜ ਦੇ ਹਾਲਾਤ ਬਿਲਕੁਲ 1984 ਵਰਗੇ ਬਣਦੇ ਜਾ ਰਹੇ ਹਨ। ਪੰਜਾਬ ਵਿੱਚ ਨਸ਼ਾ, ਕ੍ਰਾਈਮ ਅਤੇ ਪੁਲਿਸ ਦਾ ਰਵੱਈਆ ਸਭ ਕੁਝ ਉਵੇਂ ਹੀ ਹੈ। ਆਮ ਆਦਮੀ ਪਾਰਟੀ, ਜੋ ਬਦਲਾਵ ਦਾ ਨਾਅਰਾ ਲੈ ਕੇ ਆਈ ਸੀ, ਹੁਣ ਆਪਣੀ ਡੁੱਬਦੀ ਬੇੜੀ ਬਚਾਉਣ ਲਈ Akali Dal ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤਰਨਤਾਰਨ ਦੇ ਨਤੀਜੇ ਇਸ ਗੱਲ ਦਾ ਸਬੂਤ ਹਨ ਕਿ ਇਹ ਸਭ ਇੱਕ ਫਿਕਸ ਮੈਚ ਹੈ, ਤਾਂ ਜੋ ਕੋਈ ਅਸਲ ਪੰਥਕ ਲੀਡਰ ਪੰਜਾਬ ਦੀ ਅਗਵਾਈ ਨਾ ਕਰ ਸਕੇ। ਇਸ ਸਾਰੀ ਖੇਡ ਦੇ ਕੇਂਦਰ ਵਿੱਚ ਇੱਕ ਨਾਮ ਹੈ, ਭਾਈ Amritpal Singh. ਆਓ ਜਜ਼ਬਾਤਾਂ ਤੋਂ ਪਰੇ ਹਟ ਕੇ ਤੱਥਾਂ ਦੀ ਗੱਲ ਕਰੀਏ। ਇਸ ਨੌਜਵਾਨ ਨੂੰ ਸਿਆਸਤ ਦਾ ਕੋਈ ਸ਼ੌਂਕ ਨਹੀਂ ਸੀ। ਉਸ ਦਾ ਮਿਸ਼ਨ ਸਪਸ਼ਟ ਸੀ: ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਣਾ ਅਤੇ ਗੁਰੂ ਦੇ ਲੜ ਲਾਉਣਾ। ਪਰ ਸਿਸਟਮ ਨੂੰ ਇਹ ਮਨਜ਼ੂਰ ਨਹੀਂ ਸੀ। ਹਾਲਾਤ ਅਜਿਹੇ ਪੈਦਾ ਕੀਤੇ ਗਏ, ਉਸ ਨੂੰ ਇੰਨਾ ਮਜਬੂਰ ਕੀਤਾ ਗਿਆ ਕਿ ਉਸ ਨੂੰ ਸਿਆਸਤ ਦੇ ਮੈਦਾਨ ਵਿੱਚ ਉਤਰਨਾ ਪਿਆ। ਸਰਕਾਰਾਂ ਨੇ ਸੋਚਿਆ ਸੀ ਕਿ ਜੇਲ੍ਹ ਦੀਆਂ ਕੰਧਾਂ ਉਸ ਦਾ ਹੌਸਲਾ ਤੋੜ ਦੇਣਗੀਆਂ, ਪਰ ਹੋਇਆ ਉਹ ਜੋ ਕਿਸੇ ਨੇ ਸੋਚਿਆ ਨਹੀਂ ਸੀ। ਖਡੂਰ ਸਾਹਿਬ ਦੇ ਲੋਕਾਂ ਨੇ ਇੱਕ ਇਤਿਹਾਸ ਲਿਖ ਦਿੱਤਾ। ਬਿਨਾਂ ਬਾਹਰ ਆਏ, ਬਿਨਾਂ ਰੈਲੀਆਂ ਕੀਤੇ ਭਾਈ Amritpal Singh ਨੇ ਪੰਜਾਬ ਵਿੱਚ ਸਭ ਤੋਂ ਵੱਡੀ ਜਿੱਤ ਦਰਜ ਕੀਤੀ। ਇਹ ਵੋਟਾਂ ਕਿਸੇ ਲੀਡਰ ਲਈ ਨਹੀਂ, ਇਹ ਵੋਟਾਂ ਪੰਜਾਬ ਦੇ ਦਰਦ ਅਤੇ ਰੋਹ ਦੀਆਂ ਸਨ। ਪਰ ਇੱਥੇ ਭਾਰਤੀ ਲੋਕਤੰਤਰ ਦਾ ਅਸਲੀ ਚਿਹਰਾ ਸਾਹਮਣੇ ਆਉਂਦਾ ਹੈ। ਜਿਸ ਸ਼ਖਸ ਨੂੰ ਲੱਖਾਂ ਲੋਕਾਂ ਨੇ ਆਪਣਾ ਨੁਮਾਇੰਦਾ ਯਾਨੀ MP ਚੁਣਿਆ, ਅੱਜ ਉਹ ਕਿੱਥੇ ਹੈ? ਉਹ ਅੱਜ ਵੀ ਅਸਾਮ ਦੀ Dibrugarh Jail ਵਿੱਚ ਬੰਦ ਹੈ। ਹੈਰਾਨੀ ਦੀ ਗੱਲ ਹੈ, ਜੋ ਹਾਰੇ ਹੋਏ ਹਨ ਉਹ ਬਾਹਰ ਘੁੰਮ ਰਹੇ ਹਨ, ਸਰਕਾਰਾਂ ਚਲਾ ਰਹੇ ਹਨ ਤੇ ਜੋ ਜਿੱਤਿਆ ਹੋਇਆ ਹੈ ਉਹ ਕੈਦ ਹੈ। ਇਹ ਕਿਹੋ ਜਿਹਾ ਇਨਸਾਫ ਹੈ? ਇਹ ਦੋਹਰਾ ਮਾਪਦੰਡ ਅੱਜ ਦਾ ਨਹੀਂ ਹੈ। ਇਹ ਸਾਨੂੰ 40 ਸਾਲ ਪਿੱਛੇ ਲੈ ਜਾਂਦਾ ਹੈ, ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਤੇ ਜਨਰਲ ਸ਼ੁਬੇਗ ਸਿੰਘ ਵਰਗੇ ਦੂਰ ਅੰਦੇਸ਼ੀ ਸੂਰਮੇ ਕੌਮ ਦੀ ਅਗਵਾਈ ਕਰ ਰਹੇ ਸਨ। ਉਹ ਇਸ ਸਿਸਟਮ ਦੀ ਰਗ-ਰਗ ਤੋਂ ਵਾਕਿਫ ਸਨ। ਉਹ ਜਾਣਦੇ ਸਨ ਕਿ ਦਿੱਲੀ ਦੇ ਦਰਬਾਰ ਵਿੱਚ ਸਿੱਖਾਂ ਦੀਆਂ ਦਲੀਲਾਂ ਨਹੀਂ ਸੁਣੀਆਂ ਜਾਂਦੀਆਂ। ਉਹ ਜਾਣਦੇ ਸਨ ਕਿ ਵੋਟਾਂ ਨਾਲ ਸੀਟਾਂ ਤਾਂ ਮਿਲ ਸਕਦੀਆਂ ਨੇ, ਪਰ ਕੌਮ ਦੀ ਆਜ਼ਾਦੀ ਅਤੇ ਇਨਸਾਫ ਨਹੀਂ ਮਿਲ ਸਕਦਾ। ਇਸੇ ਲਈ ਉਹਨਾਂ ਨੇ ਕੁਰਸੀ ਦੇ ਸਮਝੌਤੇ ਨਹੀਂ ਕੀਤੇ। ਉਹਨਾਂ ਨੇ ਸੱਚ ਦੇ ਮਾਰਗ ਤੇ ਚੱਲਦਿਆਂ ਸ਼ਹਾਦਤ ਦਾ ਜਾਮ ਪੀਣਾ ਮਨਜ਼ੂਰ ਕੀਤਾ। ਉਹਨਾਂ ਦੀ ਉਹ ਅਣਖ ਅਤੇ ਬੇਖੌਫੀ ਅੱਜ ਵੀ ਸਾਡੇ ਲਈ ਚਾਨਣ ਮੁਨਾਰਾ ਹੈ। ਅੱਜ ਜਦੋਂ ਅਸੀਂ ਪਿੱਛੇ ਮੁੜ ਕੇ ਵੇਖਦੇ ਹਾਂ ਤਾਂ ਮਨ ਭਰ ਆਉਂਦਾ ਹੈ। ਇੱਕ ਪਾਸੇ ਸਾਡਾ ਜਿੱਤਿਆ ਹੋਇਆ ਜਰਨੈਲ ਜੇਲ੍ਹ ਵਿੱਚ ਹੈ ਤੇ ਦੂਜੇ ਪਾਸੇ 1984 ਦੇ ਸ਼ਹੀਦਾਂ ਦੇ ਪਰਿਵਾਰ ਅਣਗੌਲੇ ਹੋਏ ਬੈਠੇ ਹਨ। ਅਸੀਂ ਮਾਣ ਤਾਂ ਬਹੁਤ ਕਰਦੇ ਹਾਂ ਆਪਣੇ ਸ਼ਹੀਦਾਂ ਤੇ, ਪਰ ਕੀ ਅਸੀਂ ਉਹਨਾਂ ਦੇ ਸੁਪਨਿਆਂ ਦਾ ਪੰਜਾਬ ਬਣਾ ਸਕੇ? ਇਹ ਵਕਤ ਜਜ਼ਬਾਤੀ ਹੋ ਕੇ ਨਾਅਰੇ ਲਾਉਣ ਦਾ ਨਹੀਂ, ਬਲਕਿ ਜਾਗਣ ਦਾ ਹੈ। ਪਛਾਣੋ ਇਹਨਾਂ ਸਿਆਸੀ ਡਰਾਮਿਆਂ ਨੂੰ। ਇਹ ਅਕਾਲੀ, ਇਹ ਕਾਂਗਰਸ, ਇਹ ਆਪ, ਇਹ ਸਭ ਇੱਕੋ ਥਾਲੀ ਦੇ ਚੱਟੇ ਵੱਟੇ ਹਨ। ਸਾਡਾ ਰਾਹ ਉਹ ਹੈ ਜੋ ਗੁਰੂ ਸਾਹਿਬ ਨੇ ਦੱਸਿਆ ਸੀ, ਸੱਚ ਦਾ, ਕਿਰਤ ਦਾ ਅਤੇ ਅਣਖ ਦਾ।
ਖਾਲਸਾ ਜੀ, ਇਹ ਸਿਰਫ ਇੱਕ ਵੀਡੀਓ ਨਹੀਂ, ਇਹ ਸਾਡੀ ਕੌਮ ਦੀ ਦਰਦ ਭਰੀ ਦਾਸਤਾਨ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਆਵਾਜ਼ ਨੂੰ ਦਬਣ ਨਾ ਦਿਓ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡਾ ਇਤਿਹਾਸ ਅਤੇ ਸਾਡੇ ਹੀਰੋ ਹਮੇਸ਼ਾ ਜਿੰਦਾ ਰਹਿ ਸਕਣ। ਇਹ ਚੈਨਲ ਮੇਰਾ ਨਹੀਂ, ਇਹ ਤੁਹਾਡਾ ਆਪਣਾ ਸਾਂਝਾ ਪਲੇਟਫਾਰਮ ਹੈ। ਇਸ ਨੂੰ ਫੋਲੋ ਜ਼ਰੂਰ ਕਰੋ ਤਾਂ ਜੋ ਅਸੀਂ ਬਿਨਾਂ ਕਿਸੇ ਡਰ ਤੋਂ ਪੰਜਾਬ ਦੇ ਮੁੱਦਿਆਂ ਦੀ ਨਿਰਪੱਖ ਗੱਲ ਕਰ ਸਕੀਏ ਅਤੇ ਪੰਥ ਦੇ ਭੇਸ ਵਿੱਚ ਛੁਪੇ ਇਹਨਾਂ ਨਕਲੀ ਚਿਹਰਿਆਂ ਨੂੰ ਬੇਨਕਾਬ ਕਰ ਸਕੀਏ। ਤੁਹਾਡਾ ਸਾਥ ਹੀ ਸਾਡੀ ਤਾਕਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।